ਅੱਜ ਵੀ ਜਿਹੜਾ ਸ਼ਮਸ਼ੇਰ ਸਿੰਘ ਸ਼ੇਰਾ ਨੂੰ ਸਨਮਾਨਿਤ ਕੀਤਾ ਗਿਆ ਹੈ, ਪਾਵਰ ਲਿਫਟਿੰਗ ਜਿੱਤ ਕੇ ਆਏ ਨੇ ਵਿਸ਼ਵ ਤੋਂ, ਤੇ ਆਪ ਜੀ ਕਿਹੜੀ ਜਗ੍ਹਾ ਤੋਂ ਆਏ ਤੇ ਆਪਣਾ ਨਾਂ ਦੱਸਣਾ।
ਮੇਰਾ ਨਾਮ ਮਨਜੀਤ ਸਿੰਘ ਹੈ ਤੇ ਮੈਂ ਇੰਗਲੈਂਡ ਤੋਂ ਆਇਆ ਹਾਂ, ਲੰਡਨ ਤੋਂ। ਇਹ ਸਾਡਾ ਛੋਟਾ ਵੀਰ ਸ਼ਮਸ਼ੇਰ ਸਿੰਘ ਸ਼ੇਰਾ ਤੇ ਸਾਨੂੰ ਬਹੁਤ ਖੁਸ਼ੀ ਆ ਤੇ ਸੱਚੇ ਪਾਤਸ਼ਾਹ ਨੂੰ ਹੋਰ ਤਰੱਕੀਆਂ ਦੇਵੇ ਤੇ ਜਿਉਂਦਾ ਵਸਦਾ ਰਹੇ ਤੇ ਆਪਾਂ ਸਾਰੇ ਰਲ ਮਿਲ ਕੇ ਆਪਣੇ ਵੀਰ ਦੀ ਹੋਰ ਸਪੋਰਟ ਕਰਨੀ ਆ ਵੱਧ ਤੋਂ ਵੱਧ। ਤੇ ਅਸੀਂ ਵੀ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰੇ, ਹੁਣ ਅਸੀਂ ਟਰਾਈ ਕਰਾਂਗੇ, ਆਪਣੇ ਵੀਰ ਦਾ ਟੂਰ ਲਵਾਵਾਂਗੇ ਇੰਗਲੈਂਡ।
ਇੱਕ ਚੀਜ਼, ਜਿਸ ਤਰ੍ਹਾਂ ਮਤਲਬ ਕਿ ਤੁਸੀਂ ਅੱਜ ਜਿਹੜਾ ਇੱਥੇ ਆਏ ਜੇ ਸਨਮਾਨਿਤ ਕਰਨ ਲਈ, ਸਪੈਸ਼ਲ ਸਨਮਾਨਿਤ ਕਰਨ ਵਾਲੇ ਕਿ ਜਾਂ ਪਰਿਵਾਰ ਨੂੰ ਕਿਸੇ ਨੂੰ ਮਿਲਣ ਆਏ ਸੀਗੇ ਤੁਸੀਂ?
ਨਹੀਂ ਜੀ, ਆਪਣੇ ਸ਼ੇਰੇ ਵੀਰ ਨੂੰ ਸਨਮਾਨਿਤ ਕਰਨਾ ਹੈ, ਸਾਡਾ ਛੋਟਾ ਵੀਰ ਹੈ ਜੀ।
ਓਕੇ।
ਸਾਡਾ ਪਰਿਵਾਰਕ, ਸਾਡਾ ਪਰਿਵਾਰ।
ਕੀ ਜਿਸ ਤਰ੍ਹਾਂ ਸਰਕਾਰਾਂ ਨੇ ਸਪੋਰਟਸ ਕੋਟੇ ਦੇ ਵਿੱਚ ਨੌਕਰੀਆਂ ਹੁੰਦੀਆਂ, ਕੀ ਤੁਸੀਂ NRI ਹੋਣ ਦੇ ਨਾਤੇ ਇਹਨਾਂ ਨੂੰ ਸਰਕਾਰ ਨੂੰ ਅਪੀਲ ਕਰੋਗੇ ਵੀ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ?
ਬਿਲਕੁਲ ਭਾਜੀ, ਅਸੀਂ ਸਰਕਾਰਾਂ ਦੇ ਅੱਗੇ ਅਪੀਲ ਕਰਦੇ ਹਾਂ ਕਿ ਜਿਹੜੇ ਹੁਣ ਸਾਡੇ ਜਿਹੜੇ ਸਪੋਰਟਸਮੈਨ ਆ, ਖਾਸ ਕਰਕੇ ਜਿਹੜੇ ਜਿੱਦਾਂ ਹੁਣ ਇਹ ਕੋਈ ਛੋਟਾ ਮੋਟਾ ਹੈ ਤੇ ਕੋਈ ਡਿਸਟ੍ਰਿਕਟ ਲੈਵਲ ਦਾ ਤੇ ਹੁਣ ਸਪੋਰਟਸਮੈਨ ਨਹੀਂ ਹੈ, ਹੁਣ ਵਰਲਡ ਲੈਵਲ ਦਾ ਸਪੋਰਟਸਮੈਨ ਆ। ਜੇ ਇਹਨਾਂ ਨੂੰ ਜੋਬ ਨਹੀਂ ਮਿਲਣੀ, ਫਿਰ ਮਿਲਣੀ ਕਿਹਨਾਂ ਨੂੰ ਭਾਜੀ? ਤੇ ਫਿਰ ਮੁੜ ਕੇ ਸਰਕਾਰਾਂ ਕਹਿੰਦੀਆਂ ਜੀ ਲੋਕ ਉਤਸ਼ਾਹ ਨਹੀਂ ਹੁੰਦੇ, ਖੇਡਾਂ ਵੱਲ ਨਹੀਂ ਤੁਰਦੇ, ਤੇ ਖੇਡਾਂ ਵੱਲ ਜਾਣਾ ਕਿਹਨੇ ਫਿਰ ਇਹਨਾਂ?
ਤੁਹਾਨੂੰ ਨਹੀਂ ਲੱਗਦਾ ਜਦੋਂ ਨੌਜਵਾਨਾਂ ਨੂੰ ਨੌਕਰੀ ਮਿਲਦੇ ਜਾਂ ਗੈਂਗਸਟਰ ਵਾਰ ਨੂੰ ਤੁਰ ਪੈਂਦੇ ਜਾਂ ਵਿਦੇਸ਼ਾਂ 'ਚ ਚਲੇ ਜਾਂਦੇ ਨੇ?
ਨਹੀਂ, ਫਿਰ ਤਾਂ ਹੀ ਲੋਕ ਜਾਂਦੇ ਆ ਨਾ। ਫਿਰ ਹੁਣ ਅਸੀਂ ਤੇ ਸਰਕਾਰਾਂ ਨੂੰ ਅਪੀਲ ਕਰਦੇ ਹਾਂ, ਜੇ ਤੇ ਸਰਕਾਰਾਂ ਸਾਡੇ ਭਰਾ ਨੂੰ ਜੋਬ ਦੇਣਗੀਆਂ ਤੇ ਬਹੁਤ ਖੁਸ਼ੀ ਦੀ ਗੱਲ ਆ। ਜੇ ਸਰਕਾਰਾਂ ਨੇ ਕੁਝ ਨਹੀਂ ਕਰਨਾ, ਫਿਰ ਅਸੀਂ ਤਾਂ ਆਪਣੇ ਵਿਦੇਸ਼ਾਂ 'ਚ ਆਪਣੇ ਭਰਾ ਦੀ ਬਾਂਹ ਫੜਾਂਗੇ, ਨਾਲ ਲੈ ਕੇ ਜਾਵਾਂਗੇ ਜਿੰਨੇ ਜੋਗੇ ਆ। ਅਸੀਂ ਤਾਂ ਫਿਰ ਪੂਰੀ ਸਪੋਰਟ ਕਰਾਂਗੇ। ਸੋ ਕਿਉਂਕਿ ਸਰਕਾਰਾਂ ਆਪਣਾ ਫਰਜ਼ ਨਿਭਾਉਣ ਨਿਭਾਉਣਾ, ਅਸੀਂ ਆਪਣੇ ਭਰਾਵਾਂ ਦਾ ਫਰਜ਼ ਵੀ ਨਿਭਾਵਾਂਗੇ।
ਸ਼ੇਰਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੋ ਕਹੂੰਗਾ ਕਿ ਵੱਧ ਚੜ੍ਹ ਕੇ ਆਪਣੀ ਗੇਮ ਵੱਲ ਪਿਆਰ ਦਿਓ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਠੀਕ ਹੈ। ਤੇ ਸਾਡੇ ਜਗਪ੍ਰੀਤ ਭਾਈ, ਕੈਪਟਨ ਭਾਈ ਕਰਨਾਲ ਤੋਂ, ਤੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ, ਠੀਕ ਹੈ ਜੀ। ਤੇ ਬਾਕੀ ਸਾਡੇ ਮਨਜੀਤ ਭਾਜੀ ਯੁਕੇ ਤੋਂ, ਸਾਨੂੰ ਉਹਨਾਂ ਨੇ ਪਿਆਰ ਦਿੱਤਾ। ਸਾਡੇ ਵੱਡੇ ਭਾਈ ਦਵਿੰਦਰ ਸਿੰਘ ਜੀ, ਨਿਰਮਲ ਸਿੰਘ ਜੀ, ਸਾਡੇ ਮੰਮੀ ਜੀ, ਇਹਨਾਂ ਦੇ ਪਿਆਰ ਕਰਕੇ ਆਪਾਂ ਇੱਥੇ ਪਹੁੰਚੇ ਆ ਜੀ।